ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi. ਦੋਸਤੋ, ਅੱਜ ਇੱਕ ਬਹੁਤ ਹੀ ਮਾੜੀ ਖਬਰ, ਪਰ ਮੈਂ ਤੁਹਾਡੇ ਨਾਲ ਜ਼ਰੂਰੀ ਸਮਝਦਾ ਉਹਨੂੰ ਸਾਂਝਾ ਕਰਨਾ। ਦੋਸਤੋ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਲੁਧਿਆਣਾ ਇੱਕ ਮਹਾਨਗਰ ਬਣਨ ਜਾ ਰਿਹਾ ਔਰ ਬਹੁਤ ਤੇਜ਼ੀ ਦੇ ਨਾਲ ਲੁਧਿਆਣਾ ਦੇ ਵਿੱਚ ਵਿਕਾਸ ਹੋ ਰਿਹਾ। ਦੋਸਤੋ, ਬਹੁਤ ਅੱਛੀ ਗੱਲ ਆ ਵਿਕਾਸ ਦਾ ਹੋਣਾ ਹਰ ਫੀਲਡ ਦੇ ਵਿੱਚ, ਪਰ ਇਹਦੇ ਨਾਲ ਨਾਲ ਕ੍ਰਾਈਮ ਦਾ ਵਧਣਾ ਸੁਭਾਵਿਕ ਹੈ, ਸੁਭਾਵਿਕ ਹੈ ਕ੍ਰਾਈਮ ਦਾ ਵਧਣਾ। ਦੋਸਤੋ, ਉੱਨੀ ਦਸੰਬਰ ਨੂੰ ਇੱਕ ਫਸਟ ਈਅਰ ਸਟੂਡੈਂਟ ਲੜਕੀ, ਜਿਹੜੀ ਕਿ ਘਰ ਦੇ ਹਾਲਾਤਾਂ ਦੇ ਨਾਲ ਜੂਝਦੇ ਹੋਏ ਘਰ ਦੀ ਮਾਲੀ ਹਾਲਤ ਨੂੰ ਪ੍ਰੋਗਰੈਸ 'ਚ ਲਿਆਉਣ ਵਾਸਤੇ, ਆਪਣੇ ਮਾਪਿਓ ਦੀ ਮਾਲੀ ਹਾਲਤ ਵਿੱਚ ਆਪਣਾ ਯੋਗਦਾਨ ਪਾਉਣ ਵਾਸਤੇ ਘਰੋਂ ਕੰਮ ਕਰਨ ਨਿਕਲਦੀ ਹੈ, ਲੇਕਿਨ ਨਸ਼ੇ ਦੇ ਆਦੀ ਔਰ ਕ੍ਰਿਮੀਨਲ ਪ੍ਰਵਿਰਤੀ ਦੇ ਲੋਕਾਂ ਨੇ ਉਹਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਇਆ। ਦੋਸਤੋ, ਉਸ ਲੜਕੀ ਦੇ ਨਾਲ ਤਿੰਨ ਲੋਕਾਂ ਨੇ Gangrap ਕੀਤਾ। ਬਹੁਤ ਹੀ ਮਾੜੀ ਔਰ ਘਿਨੌਣੀ ਹਰਕਤ। ਚਾਹੇ ਪੰਜਾਬ ਹੀ ਨਹੀਂ, ਸਾਡੇ ਦੇਸ਼ ਦੇ ਵਿੱਚ Gangrap ਦੇ ਪ੍ਰਤੀ ਸਰਕਾਰਾਂ ਦੇ ਕਾਨੂੰਨ ਬਹੁਤ ਸਖਤ ਹੋਣ, ਅਦਾਲਤਾਂ ਕਿਸੇ ਵੀ ਕੀਮਤ ਤੇ ਐਸੇ ਗੈਂਗ ਰੇਪਿਸਟ ਨੂੰ ਮਾਫ ਨਹੀਂ ਕਰਦੀਆਂ, ਪਰ ਫਿਰ ਵੀ ਲੋਕਾਂ ਦਾ ਹੌਸਲਾ ਟੁੱਟਣ ਦੀ ਬਜਾਏ ਇਰਾਦੇ ਮਜ਼ਬੂਤ ਹੁੰਦੇ ਚਲੇ ਜਾਂਦੇ ਆ, ਜਦੋਂ ਤਿੰਨ ਤਿੰਨ ਚਾਰ ਚਾਰ ਲੋਕ ਰਲ ਕੇ ਨਸ਼ਾ ਕਰਕੇ ਇੱਕ ਇਨੋਸੈਂਟ ਬੱਚੀ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਆ। ਔਰ ਸਭ ਤੋਂ ਵੱਡੀ ਔਰ ਸੋਚਣ ਵਾਲੀ ਗੱਲ ਕਿ ਇਹਨਾਂ ਰੇਪਿਸਟਾਂ ਦੇ ਵਿੱਚ ਇੱਕ ਨਾਬਾਲਗ ਬੱਚਾ। ਦੋਸਤੋ, ਸਾਡੇ ਲੁਧਿਆਣੇ ਦੇ ਵਿੱਚ ਡੇਹਲੋਂ ਮੇ ਡੇਹਲੋਂ ਦੇ ਵਿੱਚ ਇੱਕ ਲੜਕੀ ਨੂੰ, ਜਿਹੜੀ ਕਿ ਵਿਚਾਰੀ ਆਪਣੇ ਮਾਪਿਓ ਦੀ ਮਦਦ ਕਰਨ ਲਈ ਨੌਕਰੀ ਕਰਦੀ ਹੈ, ਸਵੇਰੇ ਛੇ ਵਜੇ ਘਰੋਂ ਨਿਕਲਦੀ ਹੈ, ਔਰ ਤੁਸੀਂ ਦੇਖੋ ਰੇਪਿਸਟਾਂ ਦਾ ਹੌਸਲਾ ਕਿ ਉਹ ਰੇਕੀ ਕਰਦੇ ਆ। ਚਾਰ ਦਿਨ ਉਸ ਲੜਕੀ ਦੀ ਰੇਕੀ ਕੀਤੀ, ਛੇ ਵਜੇ ਨਿਕਲਦੀ ਹੈ, ਸਵਾ ਛੇ Auto ਲੈਂਦੀ ਹੈ, ਕਿੰਨੇ ਵਜੇ ਪਹੁੰਚਦੀ ਹੈ, ਕਿੱਥੇ ਪਹੁੰਚਦੀ ਹੈ, ਸਾਰਾ ਕੁਝ ਉਹਨਾਂ ਨੇ ਉਹਨੂੰ ਸੈੱਟ ਕੀਤਾ ਆਪਣੇ ਆਪ ਨੂੰ, ਕੀ ਕੁਛ ਆਪਾਂ ਨੂੰ ਚਾਹੀਦਾ। ਔਰ ਦੇਖੋ ਉਹਨਾਂ ਦਾ ਹੌਸਲਾ ਕਿ ਲੜਕੀ ਦੇ ਮੂੰਹ ਤੇ ਲਾਉਣ ਲਈ ਟੇਪ ਤੱਕ ਉਹਨਾਂ ਨੇ ਖਰੀਦੀ, ਸੈਲੋ ਟੇਪ ਉਹਦੇ ਮੂੰਹ ਤੇ ਲਾਉਣ ਵਾਸਤੇ, ਉਹਦੇ ਹੱਥ ਪੈਰ ਬੰਨੇ। ਔਰ ਦੇਖੋ ਉਹਨਾਂ ਦੀ ਹਿੰਮਤ ਰੇਪਿਸਟਾਂ ਦੀ, ਜਿੰਨਾ ਜਿਹੜੇ ਕਿ ਚੱਲਦੇ Auto ਦੇ ਵਿੱਚ ਇੱਕ ਬੰਦਾ ਉਸ ਲੜਕੀ ਨਾਲ ਰੇਪ ਕਰਦਾ।
ਅਸੀਂ ਕਿੱਥੇ ਖੜੇ ਹਾਂ? ਸਾਨੂੰ ਸਾਰਿਆਂ ਨੂੰ ਇਹ ਗੱਲ ਸੋਚਣ ਦੀ ਲੋੜ ਹੈ ਕਿ ਸਾਡੇ ਬੱਚੇ ਕਿੱਧਰ ਨੂੰ ਜਾ ਰਹੇ, ਨਸ਼ਿਆਂ ਦੇ ਆਦੀ ਹੋ ਰਹੇ ਆ। ਕੌਣ ਜ਼ਿੰਮੇਵਾਰ ਆ ਉਹਨਾਂ ਦੇ ਵਾਸਤੇ? ਅਸੀਂ ਅਕਸਰ ਸਰਕਾਰਾਂ ਨੂੰ ਦੋਸ਼ ਦਿੰਨੇ ਆ। ਦੋਸਤੋ, ਆਪਣਾ ਘਰ ਤਾਂ ਮੈਂ ਸਾਂਭਣਾ ਨਾ, ਆਪਣੇ ਘਰ ਦੇ ਬੱਚੇ ਨੂੰ ਕਦੋਂ ਜਾ ਰਿਹਾ, ਕਦੋਂ ਆ ਰਿਹਾ, ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ, ਕਿਹੜੇ ਹਾਲਾਤਾਂ 'ਚ ਆ ਰਿਹਾ, ਉਹ ਉਹ ਸਰਕਾਰ ਨੇ ਨਹੀਂ ਸਾਂਭਣਾ, ਉਹ ਮੈਂ ਸਾਂਭਣਾ। ਔਰ ਪੇਰੈਂਟਸ ਜਿਨ੍ਹਾਂ ਦੇ ਆਪ ਬਾਪ ਪੰਜ ਛੇ ਸੌ ਸੱਤ ਸੌ ਦੀ ਦਿਹਾੜੀ ਕਰਦੇ ਆ, ਉਹਦੇ ਵਿੱਚੋਂ ਸ਼ਾਮ ਨੂੰ ਅਧੀਆ ਪਊਆ ਪੀਂਦੇ ਆ, ਔਰ ਔਰਤ ਘਰ ਦੇ ਵਿੱਚ ਭਾਂਡੇ ਮਾਂਜਦੀ ਆ ਲੋਕਾਂ ਦੇ ਘਰਾਂ 'ਚ ਜਾ ਕੇ, ਔਰ ਸਰਕਾਰੀ ਕਣਕ ਲੈ ਕੇ ਔਰ ਆਪਣਾ ਘਰ ਦਾ ਗੁਜ਼ਾਰਾ ਕਰਦੇ ਆ। ਔਰ ਲਫੰਗੇ ਮੁੰਡੇ, ਲੋਫਰ, ਜਿਨ੍ਹਾਂ ਦੇ ਕੰਨਾਂ 'ਚ ਨਤਨੀਆਂ, ਬੜੇ ਅੱਛੇ ਮਸ਼ਰੂਮ ਕੱਟ ਬਾਲ, ਉੱਚੀਆਂ ਉੱਚੀਆਂ ਪੈਂਟਾਂ ਔਰ ਮੋਟਰਸਾਈਕਲਾਂ ਨੂੰ ਹਾਰਨ, ਲਾਇਸੈਂਸ ਉਹਨਾਂ ਦੇ ਕੋਲ ਨਹੀਂ। ਕਿੱਡੀ ਵੱਡੀ, ਤੁਸੀਂ ਦੇਖੋ ਅਕਸਰ ਮਾਰਕੀਟ ਦੇ ਵਿੱਚ ਤੁਹਾਨੂੰ ਮਿਲਣਗੇ ਮੁੰਡੇ ਜਿਨ੍ਹਾਂ ਦੀਆਂ ਉੱਚੀਆਂ ਪੈਂਟਾਂ ਪਾਈਆਂ ਹੋਣਗੀਆਂ, ਕੰਨ 'ਚ ਨੱਤਣੀਆਂ ਪਾਈਆਂ ਹੋਣਗੀਆਂ, ਬਲੂਟੁੱਥ ਲਾਏ ਹੋਣਗੇ ਕੰਨਾਂ 'ਚ, ਔਰ ਬਾਲ ਬੜੇ ਵਧੀਆ ਮਸ਼ਰੂਮ ਕੱਟ ਕਈ ਸਟਾਈਲਾਂ 'ਚ ਕੱਟੇ ਹੋਣਗੇ, ਕਈਆਂ ਦੇ ਇੱਥੇ ਟੱਕ ਲਾਏ ਹੁੰਦੇ ਆ ਬਾਲਾਂ ਦੇ ਵਿੱਚ। ਔਰ ਉਹ ਲੋਕ ਮਾਂ ਪਿਓ ਪੁੱਛਦੇ ਹੀ ਨਹੀਂ ਕਿ ਬੱਚਾ ਜਾ ਕਿੱਥੇ ਰਿਹਾ, ਆ ਕਿੱਥੇ ਰਿਹਾ, ਔਰ ਕਿਹੜੇ ਹਾਲਾਤਾਂ 'ਚ ਜਾ ਰਿਹਾ ਤੇ ਕਿਹੜੇ ਹਾਲਾਤਾਂ 'ਚ ਆ ਰਿਹਾ। ਅਸੀਂ ਕਹਿੰਦੇ ਆ ਕਿ ਸਾਡਾ ਬੱਚਾ ਨਸ਼ੇ ਦੀ ਹਾਲਤ ਵਿੱਚ ਹੈ। ਮਾਂ ਪਿਓ ਬੱਚੇ ਨੂੰ ਸਮਝਾਉਣਾ ਮੁਨਾਸਿਬ ਹੀ ਨਹੀਂ ਸਮਝਦੇ। ਸਰਕਾਰਾਂ ਨੂੰ ਦੋਸ਼ ਦੇਣਾ, ਅਸੀਂ ਅਕਸਰ ਆਪਣੇ ਘਰ ਆਪਣਾ ਭਾਂਡਾ ਅਸੀਂ ਸਰਕਾਰ ਦੇ ਖਾਤੇ ਭੰਨ ਦਿੰਦੇ ਹਾਂ। ਬਹੁਤ ਵੱਡੀ ਔਰ ਬਹੁਤ ਸਾਡੀ ਜਿਹੜੀ ਆ ਨਾ ਗੈਰ ਜ਼ਿੰਮੇਵਾਰਾਨਾ ਗੈਰ ਜ਼ਿੰਮੇਵਾਰਾਨਾ ਇਹ ਸਾਡੀ ਕੰਡੀਸ਼ਨ ਜਿਹੜੀ ਆ, ਇਹ ਸਾਡੇ ਦੇਸ਼ ਨੂੰ ਬੜਾ ਭਿਅੰਕਰ ਮੋੜ ਤੇ ਲਿਆ ਕੇ ਖੜਾ ਕਰ ਰਹੀ ਆ। ਅਸੀਂ ਬੱਚੇ ਸਾਡੇ ਕੰਮ ਨਹੀਂ ਕਰਦੇ, ਸਵੇਰੇ ਉੱਠਦੇ ਆ, ਆ ਜਿਹੜਾ ਮੈਂ ਤੁਹਾਨੂੰ ਦੱਸਿਆ ਸਟਾਈਲ ਇਹ ਬਣਾਇਆ, ਬਾਈਕ ਚੱਕਿਆ, ਮਾਂ ਦੀ ਗਰਦਨ ਚ ਅੰਗੂਠਾ ਦੇ ਕੇ, ਪਿਓ ਦੀ ਗਰਦਨ ਚ ਅੰਗੂਠਾ ਦੇ ਕੇ ਬਾਈਕ ਵਾਸਤੇ ਤੇਲ ਜੋਗੇ ਪੈਸੇ ਲੈ ਲਏ, ਔਰ ਫਿਰ ਲੁੱਟਾਂ ਖੋਹਾਂ ਸਨੈਚਿੰਗਾਂ ਕਰਦੇ ਆ। ਔਰ ਫਿਰ ਮਾਂ-ਬਾਪ ਥਾਣਿਆਂ ਚੌਂਕੀਆਂ ਦੇ ਵਿੱਚ ਮਿੰਨਤਾਂ ਕਰਦੇ ਆ, ਜੀ ਸਾਡੇ ਬੱਚੇ ਤੋਂ ਗਲਤੀ ਹੋ ਗਈ, ਐਤਕੀ ਮਾਫ ਕਰ ਦਿਓ ਜੀ, ਅੱਗੇ ਨੂੰ ਨਹੀਂ ਕਰਦੇ ਜੀ। ਇਹ ਉਸ ਚੀਜ਼ ਦਾ ਰਿਜ਼ਲਟ ਆਇਆ। ਕੀ ਕਸੂਰ ਸੀ ਉਸ ਨਾਬਾਲਿਗ ਲੜਕੀ ਦਾ? ਉਹ ਜਿਹੜੀ ਛੋਟੀ ਜੀ ਫਸਟ ਈਅਰ ਦੀ ਸਟੂਡੈਂਟ ਆ, ਔਰ ਉਹ ਲੜਕੀ ਕਿੰਨੀ ਜ਼ਿਆਦਾ ਸਦਮੇ 'ਚ ਆ, ਕੌਣ ਜ਼ਿੰਮੇਵਾਰ ਆ ਉਹਦਾ? ਅਸੀਂ ਸਰਕਾਰਾਂ ਨੂੰ ਦੋਸ਼ ਦਿੰਨੇ ਆ। ਮੈਂ ਕਹਿੰਦਾ, ਮੈਂ ਹਾਲਾਤੇ ਪੰਜਾਬ ਟੀਮ ਵੱਲੋਂ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ, ਸੀਪੀ ਲੁਧਿਆਣਾ ਕੁਲਦੀਪ ਚਾਹਲ ਨੂੰ ਔਰ ਹੋਰ ਵੀ ਜਿਹੜੀ ਇਹਦੇ ਤੇ ਸਿੱਟ ਬਣੀ ਹੋਏਗੀ ਜਾਂ ਇਹਦੇ ਇਨਵੈਸਟੀਗੇਸ਼ਨ ਆਫੀਸਰਸ ਨੂੰ ਬੇਨਤੀ ਕਰਾਂਗਾ ਕਿ ਐਸੇ ਮੁ- ਮੁਜਰਮਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਐਸੇ ਮੁਜਰਮਾਂ ਨੂੰ ਕਿਸੇ ਵੀ ਕੀਮਤ ਤੇ ਟੋਲਰੇਟ ਨਾ ਕੀਤਾ ਜਾਵੇ ਔਰ ਕੇਸ ਦੇ ਵਿੱਚ ਕੋਈ ਵੀ ਐਸਾ ਲੂਪ ਹੋਲ ਨਾ ਛੱਡਿਆ ਜਾਵੇ ਜਿਹੜਾ ਕਿ ਇਹਨਾਂ ਨੂੰ ਸ਼ੱਕ ਦਾ ਬੈਨੀਫਿਟ ਮਿਲ ਜਾਵੇ। ਅਕਸਰ ਇਹੋ ਜਿਹੇ ਆਰੋਪੀ, ਐਸੇ ਦੋਸ਼ੀਆਂ ਨੂੰ ਅਦਾਲਤਾਂ ਦੇ ਵਿੱਚ ਸ਼ੱਕ ਦਾ ਬੈਨੀਫਿਟ ਮਿਲਦਾ, ਉੱਥੇ ਪੁਲਿਸ ਦੀਆਂ ਕਮਜ਼ੋਰੀਆਂ ਹੁੰਦੀਆਂ ਨੇ। ਮੈਂ ਹਾਲਾਤੇ ਪੰਜਾਬ ਦੀ ਸਾਰੀ ਟੀਮ ਵੱਲੋਂ ਹੱਥ ਜੋੜ ਕੇ ਬੇਨਤੀ ਕਰੂੰਗਾ ਇਨਵੈਸਟੀਗੇਸ਼ਨ ਟੀਮ ਨੂੰ ਕਿ ਇਹਨਾਂ ਨੂੰ ਕੋਈ ਰਿਲੈਕਸੇਸ਼ਨ ਨਾ ਦਿੱਤੀ ਜਾਵੇ, ਇਹਨਾਂ ਦਾ ਕੇਸ ਫਾਸਟ ਟਰੈਕ ਕੋਰਟ ਦੇ ਵਿੱਚ ਚਲਾਇਆ ਜਾਵੇ, ਜਲਦੀ ਤੋਂ ਜਲਦੀ ਇਹਨਾਂ ਦੋਸ਼ੀਆਂ ਨੂੰ ਐਸੀ ਸਜ਼ਾ ਦਿੱਤੀ ਜਾਵੇ ਔਰ ਜਿਹੜੀ ਸਜ਼ਾ ਪਬਲਿਸਿਟੀ ਕੀਤੀ ਜਾਵੇ ਉਸ ਸਜ਼ਾ ਦੀ, ਉਸ ਸਜ਼ਾ ਦੇ ਇਸ਼ਤਿਹਾਰ ਬਣਾ ਕੇ ਲਾਏ ਜਾਣ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਬੱਸ ਸਟਾਪਾਂ ਤੇ, ਬੱਸ ਸਟ- ਰੇਲਵੇ ਸਟੇਸ਼ਨਾਂ ਤੇ ਵੀ ਇਹ ਲੋਕ ਜਿਨ੍ਹਾਂ ਨੇ ਆਹ ਹਰਕਤ ਕੀਤੀ ਸੀ, ਉਹਨਾਂ ਦਾ ਰਿਜ਼ਲਟ ਕੀ ਨਿਕਲਿਆ। ਦੋਸਤੋ, ਪੁਲਿਸ ਨੇ ਕਿੰਨੇ ਕੈਮਰੇ ਖੰਗਾਲੇ ਆ ਇਸ ਵਾਸਤੇ। ਜਸਕਰਨ ਸਿੰਘ ਜੀ ਤੇਜਾ ਜੀ ਨੂੰ ਸਲੂਟ ਹੈ, ਸੀਆਈਏ ਸਟਾਫ ਦੇ ਇੰਚਾਰਜ ਨੂੰ ਸਲੂਟ ਹੈ, ਸ਼ਿਮਲਾਪੁਰੀ ਥਾਣੇ ਦੇ ਐਸਐਚਓ ਨੂੰ ਸਲੂਟ ਹੈ। ਔਰ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਸੇ ਵੀ ਕੀਮਤ ਤੇ ਕੋਈ ਵੀ ਐਸਾ ਲੂਪ ਹੋਲ ਨਾ ਛੱਡਿਆ ਜਾਵੇ, ਐਸਾ ਅ, ਪਤਲੀ ਗਲੀ ਨਾ ਛੱਡੀ ਜਾਵੇ ਜਿਹੜੀ ਕਿ ਇਹਨਾਂ ਕ੍ਰਿਮੀਨਲਸ ਨੂੰ ਬੈਨੀਫਿਟ ਮਿਲੇ। ਔਰ ਮੈਂ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਦੇ ਅੱਗੇ ਵੀ ਬੇਨਤੀ ਕਰਾਂਗਾ ਕਿ ਐਸੇ ਜਿਹੜੇ ਗੈਂਗ ਰੇਪਿਸਟ ਨੇ, ਇਹਨਾਂ ਦਾ ਕੋਈ ਕੇਸ ਨਾ ਲੜੇ, ਕੋਈ ਬੰਦਾ ਇਹਨਾਂ ਦਾ ਕੇਸ ਨਾ ਫੜੇ, ਤਾਂ ਕਿ ਇਹਨਾਂ ਨੂੰ ਪਤਾ ਲੱਗੇ ਕਿ ਕਿਸੇ ਦੀ ਜ਼ਿੰਦਗੀ ਨਾਲ ਕੀ ਅਧਿਕਾਰ ਹੈ ਇਹਨਾਂ ਕੋਲ ਕਿਸੇ ਦੀ ਜ਼ਿੰਦਗੀ ਨਾਲ ਖੇਲਣ ਦਾ। ਚਾਰ ਦਿਨ ਰੇਕੀ ਕਰ ਰਹੇ ਆ, ਇਹਦਾ ਮਤਲਬ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਅਸੀਂ ਇਸ ਲੜਕੀ ਨੂੰ ਆਪਣਾ ਸ਼ਿਕਾਰ ਬਣਾਉਣਾ ਹੈ। ਅੱਜ ਆਪਾਂ ਅਖਬਾਰ 'ਚ ਆ ਗਿਆ ਜੀ, ਅ, ਨਸ਼ੇ ਕੇ ਆਦੀ ਥੇ ਇਹ ਲੋਕ। ਜਿਹੜੇ ਬੰਦੇ ਚਾਰ ਦਿਨ ਤੋਂ ਪਲੈਨਿੰਗ ਕਰ ਰਹੇ ਆ, ਉਹ ਨਸ਼ੇ ਦੇ ਆਦੀ ਹੋਣਗੇ, ਮੈਂ ਇਹ ਨਹੀਂ ਕਹਿੰਦਾ ਨਹੀਂ ਹੋਣਗੇ, ਲੇਕਿਨ ਉਹਨਾਂ ਦਾ ਦਿਮਾਗ ਦਾ ਸੰਤੁਲਨ ਬਿਲਕੁਲ ਠੀਕ ਹੈ ਜਿਹੜੇ ਇਸ ਲੜਕੀ ਨੂੰ ਫੋਕਸ ਕਰਕੇ ਚਾਰ ਦਿਨਾਂ ਤੋਂ ਰੇਕੀ ਕਰਕੇ ਉਹਦਾ ਟਾਈਮ ਚੱਕ ਰਹੇ ਸੀਗੇ। ਛੇ ਵਜੇ ਤੁਰਦੀ ਆ, ਸਵਾ ਛੇ ਪਹੁੰਚਦੀ ਆ, ਕਿੱਥੇ ਪਹੁੰਚਦੀ ਆ, ਕਿੰਨੇ ਵਜੇ ਪਹੁੰਚਦੀ ਆ, ਕੀ ਕੰਮ ਕਰਦੀ ਆ। ਔਰ ਫਿਰ ਟੇਪ ਖਰੀਦਣਾ, ਟੇਪ ਖਰੀਦ ਕੇ ਉਹਦਾ ਮੂੰਹ ਬੰਦ, ਮੂੰਹ ਦੇ ਉੱਤੇ ਲਾਣੀ ਤਾਂ ਕਿ ਉਹ ਰੌਲਾ ਨਾ ਪਾਵੇ, ਔਰ ਉਹਦੇ ਹੱਥ ਪੈਰ ਬੰਨਣੇ, ਔਰ ਇੱਕ ਆਰੋਪੀ ਉਹਦੇ ਪੈਰ ਫੜ ਰਿਹਾ ਔਰ ਇੱਕ ਉਹਦੇ ਹੱਥ ਫੜ ਰਿਹਾ। ਉਹ ਯਾਰ, ਤੁਸੀਂ ਸੋਚ ਕੇ ਤਾਂ ਦੇਖੋ, ਸੁਣ ਕੇ ਰੌਂਗਟੇ ਖੜੇ ਹੁੰਦੇ ਆ। ਜਿਸ ਲੜਕੀ ਨਾਲ ਬੀਤੀ ਆ, ਉਹਦੇ ਤੇ ਕੀ ਬੀਤੀ ਹੋਊਗੀ ਔਰ ਉਹ ਲੜਕੀ ਦਾ ਦਿਮਾਗ ਕਿੰਨਾ ਕੁ ਸੁੰਨ ਹੋਇਆ ਹੋਊਗਾ, ਉਹ ਲੜਕੀ ਦਾ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਊਗਾ, ਕਿ ਉਹ ਲੜਕੀ ਜ਼ਿੰਦਗੀ 'ਚ ਕਦੀ ਤਰੱਕੀ ਕਰ ਪਾਊਗੀ? ਉਹ ਇਸ ਸਦਮੇ 'ਚੋਂ ਹੀ ਨਹੀਂ ਨਿਕਲ ਪਾਊਗੀ। ਉਹ ਲੜਕੀ ਸਦਮੇ 'ਚੋਂ ਨਹੀਂ ਨਿਕਲ ਪਾਊਗੀ। ਇਹ ਸੱਚਾਈ ਹੈ। ਬਹੁਤ ਵੱਡਾ, ਬਹੁਤ ਵੱਡਾ ਗਲਤ ਕੰਮ ਹੋਇਆ ਇਹ। ਇਹ ਰੇਪਿਸਟਾਂ ਨੂੰ ਕਿਸੇ ਕੀਮਤ ਤੇ ਬਿਲਕੁਲ ਵੀ ਮਾਫ ਨਹੀਂ ਕਰਨਾ ਚਾਹੀਦਾ। ਮੈਂ ਆਪਣੇ ਵੱਲੋਂ ਅਪੀਲ ਕੀਤੀ ਹੈ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.